ਨਗਰ ਨਿਗਮ ਬਠਿੰਡਾ ਵੱਲੋਂ ਅੱਜ ਫਿਰ ਕੀਤੀ ਗਈ ਵੱਡੀ ਕਾਰਵਾਈ। ਵੀਰਵਾਰ ਬਾਅਦ ਦੁਪਹਿਰ ਦੋ ਵਜੇ ਦੇ ਲਗਭਗ ਨਗਰ ਨਿਗਮ ਦੀ ਟੀਮ ਬਠਿੰਡਾ ਦੇ ਕਿਲ੍ਹੇ ਦੀ ਬੈਕ ਸਾਈਡ ਪਹੁੰਚੀ, ਜਿੱਥੇ ਲੋਕਾਂ ਵੱਲੋਂ ਆਪਣੀਆਂ ਦੁਕਾਨਾਂ ਦੇ ਬਾਹਰ ਸਮਾਨ ਰੱਖ ਕੇ ਬਹੁਤ ਜ਼ਿਆਦਾ ਜਗ੍ਹਾ ਦੇ ਉੱਤੇ ਕਬਜ਼ਾ ਕੀਤਾ ਹੋਇਆ ਸੀ। ਉਹ ਸਮਾਨ ਇਹਨਾਂ ਵੱਲੋਂ ਚੱਕ ਲੈ ਚੱਕ ਲਿਆ ਗਿਆ, ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ। ਇਹ ਸਾਰੀ ਜਾਣਕਾਰੀ ਤਹਿਬਜ਼ਾਰੀ ਅਫਸਰ ਸਾਹਿਲ ਸ਼ਰਮਾ ਨੇ ਦਿੱਤੀ ਹੈ। ਇਸ ਮੌਕੇ ਉਹਨਾਂ ਨੇ ਬੋਲਦਿਆਂ ਕਿਹਾ ਕਿ ਜਿਹੜੇ ਲੋਕ ਇਸ ਤਰ੍ਹਾਂ ਨਜਾਇਜ਼ ਕਬਜ਼ੇ ਕਰਦੇ ਹਨ, ਉਹਨਾਂ ਤੇ ਉਹਨਾਂ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਅੱਜ ਉਹਨਾਂ ਦੀ ਟੀਮ ਪੁਲਿਸ ਫੋਰਸ ਨਾਲ ਲੈ ਕੇ ਬਠਿੰਡਾ ਦੇ ਕਿਲ੍ਹਾ ਦੀ ਬੈਕ ਸਾਈਡ ਤੇ ਪਹੁੰਚੀ ਅਤੇ ਜਿਹੜੇ ਲੋਕਾਂ ਵੱਲੋਂ ਆਪਣੀਆਂ ਦੁਕਾਨਾਂ ਦੇ ਬਾਹਰ ਨਜਾਇਜ਼ ਕਬਜ਼ੇ ਕੀਤੇ ਹੋਏ ਸਨ, ਉਹਨਾਂ ਦਾ ਸਮਾਨ ਇਹਨਾਂ ਵੱਲੋਂ ਬਹੁਤ ਸਾਰਾ ਸਮਾਨ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਕਿਲ੍ਹਾ ਮੁਬਾਰਕ ਦੀ ਬੈਕ ਸਾਈਡ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਨਗਰ ਨਿਗਮ ਦੀ ਤਹਿਬਜ਼ਾਰੀ ਦੀ ਟੀਮ ਇੱਥੇ ਪਹੁੰਚੀ ਹੈ। ਉਹਨਾਂ ਦੇ ਨਾਲ ਪੁਲਿਸ ਫੋਰਸ ਸੀ ਅਤੇ ਵੱਡੀ ਗਿਣਤੀ ਦੇ ਵਿੱਚ ਇਹਨਾਂ ਦੇ ਨਾਲ ਇਹਨਾਂ ਦੇ ਮੁਲਾਜ਼ਮ ਸਨ। ਇਹ ਸਾਹਿਲ ਸ਼ਰਮਾ ਜੋ ਤਹਿਬਜ਼ਾਰੀ ਅਫਸਰ ਹਨ, ਉਹਨਾਂ ਦੀ ਨਿਗਰਾਨੀ ਦੇ ਵਿੱਚ ਇਹ ਟੀਮ ਬਠਿੰਡਾ ਦੇ ਕਿਲ੍ਹਾ ਦੇ ਬੈਕ ਸਾਈਡ ਪਹੁੰਚੀ ਅਤੇ ਉਹਨਾਂ ਵੱਲੋਂ ਬਹੁਤ ਸਾਰਾ ਸਮਾਨ ਇਨ- ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ। ਉਹਨਾਂ ਕਿਹਾ ਕਿ ਸਾਡੇ ਵੱਲੋਂ ਇਹ ਜਿਹੜਾ ਸਿਲਸਿਲਾ ਹੈ ਲਗਾਤਾਰ ਜਾਰੀ ਹੈ। ਵੱਖਰੀ ਵੱਖਰੀ ਬਾਜ਼ਾਰਾਂ ਦੇ ਵਿੱਚ ਉਹਨਾਂ ਵੱਲੋਂ ਹਰ ਰੋਜ਼ ਜਾਇਆ ਇਹਨਾਂ ਵੱਲੋਂ ਜਾਇਆ ਜਾਂਦਾ ਹੈ। ਉਹਨਾਂ ਕਿਹਾ ਕਿ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਨਜਾਇਜ਼ ਕਬਜ਼ੇ ਨਾ ਕਰਨ, ਕਿਉਂਕਿ ਇੱਥੇ ਟ੍ਰੈਫਿਕ ਦੀ ਕਾਫੀ ਸਮੱਸਿਆ ਆਉਂਦੀ ਹੈ, ਲੋਕਾਂ ਨੂੰ ਇੱਥੇ ਪਾਰਕਿੰਗ ਦੀ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈ। ਇਸ ਨੂੰ ਲੈ ਕੇ ਅੱਜ ਨਗਰ ਨਿਗਮ ਦੀ ਟੀਮ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਨਾਲ ਲੈ ਕੇ ਅਤੇ ਨਾਲ ਆਪਣੇ ਹੋਰ ਮੁਲਾਜ਼ਮ ਲੈ ਕੇ ਇਹ ਬਠਿੰਡਾ ਦੀ ਕਿਲ੍ਹਾ ਕਿਲ੍ਹੇ ਦੇ ਬੈਕ ਸਾਈਡ ਤੇ ਪਹੁੰਚੀ ਅਤੇ ਉਨ- ਉੱਥੇ ਇਹਨਾਂ ਵੱਲੋਂ ਬਹੁਤ ਸਾਰਾ ਸਮਾਨ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ। ਦੇਖ ਲਓ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਕਿਲ੍ਹੇ ਦੇ ਨੇੜੇ ਦੀਆਂ ਤਸਵੀਰਾਂ ਨੇ ਸਾਰੀਆਂ, ਜਿੱਥੇ ਅੱਜ ਨਗਰ ਨਿਗਮ ਦੀ ਟੀਮ ਵੱਡੀ ਗਿਣਤੀ ਵਿੱਚ ਆਪਣੇ ਮੁਲਾਜ਼ਮ ਲੈ ਕੇ ਅਤੇ ਪੁਲਿਸ ਫੋਰਸ ਨਾਲ ਲੈ ਕੇ ਪਹੁੰਚੀ ਹੈ ਤੇ ਇਹਨਾਂ ਵੱਲੋਂ ਬਹੁਤ ਸਾਰਾ ਸਮਾਨ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ। ਉਹਨਾਂ ਕਿਹਾ ਕਿ ਜਿਹੜੇ ਵੀ ਲੋਕ ਇਸ ਤਰ੍ਹਾਂ ਦੇ ਨਜਾਇਜ਼ ਕਬਜ਼ੇ ਕਰਨਗੇ ਜਾਂ ਕਿਸ ਤਰ੍ਹਾਂ ਦੀ ਟ੍ਰੈਫਿਕ ਦੇ ਵਿੱਚ ਇਹ ਇਹ ਲੋਕ ਵਿਘਨ ਪਾਉਣਗੇ, ਉਹਨਾਂ ਤੇ ਇਹ ਇਸ ਤਰ੍ਹਾਂ ਦੀ ਕਾਰਵਾਈ ਹਰ ਰੋਜ਼ ਹੀ ਹੁੰਦੀ ਰਹੇਗੀ। ਤੇ ਅੱਜ ਵੀ ਉਹਨਾਂ ਵੱਲੋਂ ਗੁਰਦੁਆਰਾ ਕਿਲ੍ਹਾ ਮੁਬਾਰਕ ਦੀ ਬੈਕ ਸਾਈਡ ਤੇ ਬਹੁਤ ਸਾਰਾ ਸਮਾਨ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ ਜੀ? ਸਮਾਨ ਚੱਕਿਆ?
ਮੇਰਾ ਨਾਮ ਸਾਹਿਲ ਸ਼ਰਮਾ ਜੀ। ਇਹ ਜਿਹੜੀ ਕਿਲੇ ਦੀ ਬੈਕ ਸਾਈਡ ਤੇ ਜਿਹੜੀਆਂ ਦੁਕਾਨਾਂ ਜੀ ਕੁਝ ਉੱਥੇ ਜ਼ਿਆਦਾ ਅੰਕਰੋਚਮੈਂਟ ਦਾ ਸਾਨੂੰ ਰੋਜ਼ ਖਬਰ ਆ ਰਹੀ ਸੀ, ਪਾਰਕਿੰਗ ਦੀ ਸਮੱਸਿਆ, ਕੁਝ ਗੱਡੀ ਵਾਲੇ ਖੜੇ ਆ। ਠੀਕ ਹੈ ਜੀ, ਉਹ ਅਸੀਂ ਏਰੀਆ ਜਿਹੜਾ ਸਾਰਾ ਅੱਜ ਖਾਲੀ ਕਰਾਇਆ ਜੀ। ਜਿਹੜਾ ਕੋਈ ਸਮਾਨ ਕੋਈ ਬਾਹਰ ਪਿਆ ਸੀ, ਉਹਨਾਂ ਨੂੰ ਅਸੀਂ ਜ਼ਬਤ ਵੀ ਕੀਤਾ ਜੀ ਅੱਜ।
ਕਿੰਨਾ ਕੁ ਸਮਾਨ ਚੱਕ ਕੇ?
ਅੱਜ ਜੀ ਜਿੰਨੇ ਕੈਂਟਰ ਦੇ ਹਿਸਾਬ ਨਾਲ ਸਾਡੇ ਆਸ ਦੀ, ਉਹ ਤੋਂ ਵੱਧ ਤੋਂ ਵੱਧ ਅਸੀਂ ਸਮਾਨ ਜ਼ਬਤ ਕਰ ਲਿਆ ਜੀ ਅੱਜ।
ਜ਼ਬਤ ਕਰਨ ਤੋਂ ਬਾਅਦ ਇਹ ਸਮਾਨ ਤੇ ਕਿਸ ਤਰ੍ਹਾਂ ਮਿਲੂਗਾ ਉਹਨਾਂ ਨੂੰ?
ਇਹ ਜੀ ਜੇ ਦੇਖੋ ਜੀ ਕੋਈ ਲੈ ਕੇ ਜਾਣਾ ਚਾਹੁੰਦਾ ਤਾਂ ਸਾਡੇ ਐਪਲੀਕੇਸ਼ਨ ਲਿਖ ਕੇ ਜੀ ਸਾਹਿਬ ਕੋ ਮਾਰਕ ਕਰਾ ਦਿੰਦੇ। ਜੇ ਸਾਹਿਬ ਕੋਈ ਜੁਰਮਾਨਾ ਵਗੈਰਾ ਲਾਉਣਾ ਤਾਂ ਉਹ ਭਰ ਕੇ ਦਿੱਤਾ ਜਾਊਗਾ ਜੀ।
ਕਿੰਨਾ ਕੁ ਜੁਰਮਾਨਾ ਹੋ ਸਕਦਾ?
ਜੁਰਮਾਨਾ ਜੀ ਉਹਨਾਂ ਦੇ ਹਿਸਾਬ ਤੇ ਜੀ ਕੁਝ ਵੀ ਨਹੀਂ ਕਹਿ ਸਕਦੇ, ਕਿੰਨਾ ਵੀ ਲਾ ਸਕਦੇ ਜੀ।
ਕਿੰਨੇ ਕੁ ਦੁਕਾਨਾਂ ਸੀ ਇੱਧਰ ਜੀ?
ਇਹ ਦੁਕਾਨਾਂ ਘੱਟੋ ਘੱਟ ਦਸ ਪੰਦਰਾਂ ਦੁਕਾਨਾਂ ਸਮਾਨ ਹੈ ਜੀ।
ਜੇ ਆਪਾਂ ਗੱਲ ਕਰੀਏ, ਇਹ ਜਿਹੜੀ ਤੁਹਾਡੀ ਹੈਗੀ ਹੈ ਸਿਸਟਮ, ਇਹ ਹਰ ਰੋਜ਼ ਚੱਲੂਗਾ ਲਗਾਤਾਰ?
ਇਹ ਸਰ ਰੂਟੀਨ 'ਚ ਹੀ ਚੱਲ ਰਿਹਾ ਜੀ। ਬਹੁਤ ਸਾਰੇ ਮੇਰੇ ਪੱਤਰਕਾਰ ਭਰਾ ਸਾਡੇ ਨਾਲ ਜੁੜੇ ਹੋਏ ਆ ਬਹੁਤ ਸਮੇਂ ਦੇ, ਉਹ ਅਸੀਂ ਰੂਟੀਨ 'ਚ ਹੀ ਕਾਰਵਾਈ ਕਰ ਰਹੇ ਨੇ ਸਾਰੀ।